ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ punjab ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। punjab ਦੇ ਤੇਈ ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। ਤੇਈ, ਚੌਵੀ ਅਤੇ ਪੱਚੀ ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਵਰਿੰਦਰ ਸਿੰਘ, ਜਿਨ੍ਹਾਂ ਦਾ ਕੱਲ ਛਾਟੇ ਦੇ ਵਿੱਚ ਬਾਜ਼ਾਰ ਦੇ ਵਿੱਚ ਜਿਹੜਾ ਕਤਲ ਕਰ ਦਿੱਤਾ ਸੀਗਾ, ਉਹਨਾਂ ਦੇ ਘਰ ਮੈਂ ਅਫਸੋਸ ਕਰਨ ਆਇਆ ਸੀ। ਉਹਨਾਂ ਦੀ ਪਤਨੀ ਨੂੰ, ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਜਿਹੜਾ ਮਿਲੇ ਔਰ ਜਿੰਨੀ ਜਾਣਕਾਰੀ ਮਿਲੀ ਹੈ, ਤੁਹਾਡੇ ਚੋਂ ਕੁਝ ਦੋਸਤਾਂ ਨੇ ਸੁਣ ਵੀ ਲਈ ਹੈ। ਉਹਨਾਂ ਨੇ ਆਪ ਦੱਸਿਆ ਕਿ ਸਾਡਾ ਘਰੇਲੂ ਝਗੜਾ ਸੀਗਾ। ਇੱਕ ਬੰਦਾ ਜਿਹੜਾ ਇਹਨਾਂ ਦਾ ਰਿਸ਼ਤੇਦਾਰ ਆ, ਉਹ ਬਾਹਰਲੇ ਦੇਸ਼ 'ਚ ਜਾ ਕੇ ਉਹ ਬੈਠਾ ਤੇ ਉੱਥੋਂ ਇਹਨਾਂ ਤੇ ਉਹਨਾਂ ਨੇ ਹਮਲਾ ਕਰਾਇਆ। ਕੋਈ ਪਹਿਲਾਂ ਵੀ ਇਹਨਾਂ ਦੇ ਦੱਸਣ ਅਨੁਸਾਰ ਤਿੰਨ ਚਾਰ ਮਹੀਨੇ ਪਹਿਲਾਂ ਵੀ ਉਹ ਇੱਥੇ ਕਿਤੇ ਫਾਇਰਿੰਗ ਕਰਕੇ ਗਏ ਘਰ ਤੇ। ਤੇ ਬਸ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜਦੋਂ ਹੀ ਸਾਨੂੰ ਪਤਾ ਲੱਗ ਜਾਂਦਾ ਸਾਡੀ ਫੋਰਸ ਨੂੰ, ਅਸੀਂ ਉਸੇ ਲਈ ਟੀਮਾਂ ਬਣਾ ਕੇ ਕੱਲ ਦਾ ਹੀ ਇੱਥੇ ਵਰਕ ਕਰ ਕਰ ਰਹੇ ਸੀਗੇ ਔਰ ਅਸੀਂ ਲਗਭਗ ਲਾਗੇ ਚਾਗੇ ਹੀ ਹਾਂ। ਜਿਹੜਾ ਰਿਜ਼ਲਟ ਹੈ ਜਲਦੀ ਤੁਹਾਡੇ ਸਾਹਮਣੇ ਆਊਗਾ। ਜਿਹੜੇ ਵੀ ਬੰਦੇ punjab ਦੀ ਧਰਤੀ ਦੇ ਉੱਤੇ ਅਮਨ ਕਾਨੂੰਨ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਹੈ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੂਗੀ ਔਰ ਇਸ ਪਰਿਵਾਰ ਨੂੰ ਹਰ ਤਰ੍ਹਾਂ ਦਾ ਜਿਹੜਾ ਇਨਸਾਫ ਦਿਵਾਵਾਂਗੇ। ਔਰ punjab 'ਚ ਜਿਹੜਾ ਜਾਂ ਅੰਮ੍ਰਿਤਸਰ ਜ਼ਿਲ੍ਹੇ 'ਚ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਿਸੇ ਨੂੰ ਵੀ ਇਦਾਂ ਦੀ ਘਟਨਾ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਊਗੀ, ਜਾਂ ਜਿਹੜੇ ਦਾਅਵੇ ਮਾਰਦੇ ਆ, ਧਮਕੀਆਂ ਦਿੰਦੇ ਆ, ਕੋਈ ਫਿਰੌਤੀਆਂ ਮੰਗਦੇ ਆ, ਹਰ ਤਰ੍ਹਾਂ ਦੀ ਅਸੀਂ ਕਾਰਵਾਈ ਕਰਾਂਗੇ। ਹਰ ਤਰ੍ਹਾਂ ਅਸੀਂ ਪਰਿਵਾਰ ਦੇ ਨਾਲ ਜਿਹੜਾ ਖੜੇ ਆ। ਬਸ ਮੈਂ ਅਫਸੋਸ ਕਰਨ ਆਇਆ ਸੀ ਔਰ ਮੈਨੂੰ ਬੜਾ ਦੁੱਖ ਹੋਇਆ ਕਿ ਪਰਿਵਾਰਕ ਝਗੜੇ ਦੇ ਵਿੱਚ ਇੱਕ ਚੰਗੇ ਭਲੇ ਨੌਜਵਾਨ ਦਾ ਜਿਹੜਾ ਉਹ ਕਤਲ ਹੋ ਗਿਆ। ਇਹ ਬਹੁਤ ਮਾੜੀ ਗੱਲ ਹੈ।
ਧਾਲੀਵਾਲ ਸਾਹਿਬ, ਚੌਵੀ ਘੰਟੇ ਤਿੰਨ ਜਗ੍ਹਾ ਤੇ ਸਰ ਗੋਲੀਆਂ ਚੱਲੀਆਂ ਨੇ, ਲਾਅ ਐਂਡ ਆਰਡਰ ਕਿੱਥੇ ਸਟੈਂਡ ਕਰ ਰਿਹਾ ਜੀ ਇਸ ਵੇਲੇ?
ਨਹੀਂ ਨਹੀਂ, ਦੇਖੋ, ਆ ਤੁਸੀਂ ਕੇਸ ਸਾਰਾ ਸੁਣਿਆ ਕਿ ਪਰਿਵਾਰ ਦਾ ਮਸਲਾ, ਮਸਲਾ ਭਾਵੇਂ ਪਰਿਵਾਰ ਦਾ ਜਾਂ ਉੱਦਾਂ ਹੈ, ਜਦੋਂ ਇਦਾਂ ਦੀ ਘਟਨਾ ਹੁੰਦੀ ਆ ਤੇ ਲਾਜ਼ਮੀ ਸਾਨੂੰ ਚਿੰਤਾ ਹੁੰਦੀ ਆ, ਸਰਕਾਰ ਨੂੰ ਇਸ ਗੱਲ ਦੀ ਚਿੰਤਾ ਹੈ। ਔਰ ਅਸੀਂ ਪਹਿਲਾਂ ਵੀ ਜਿਹੜੇ ਬੰਦੇ ਕਾਰਵਾਈ ਕਰਦੇ ਆ ਉਹਨਾਂ ਨੂੰ ਫੜ ਕੇ ਜਿਹੜਾ ਸਜ਼ਾ ਜਿਹੜੀ ਦਿੰਦੇ ਆ, ਇਸ ਕੇਸ ਦੇ ਵਿੱਚ ਵੀ ਦਾਂਗੇ ਔਰ ਕੱਲ ਜਿਹੜਾ ਦੂਜਾ ਕੇਸ ਹੋਇਆ ਉਹਦੇ 'ਚ ਵੀ ਦਾਂਗੇ।
ਦੋਵਾਂ ਦਾ ਰਿਜ਼ਲਟ ਆਉਣ ਵਾਲਾ। ਸਰਕਾਰ ਕੋਈ ਢਿੱਲੀ ਨਹੀਂ ਬੈਠੀ, ਸਾਡੀ ਫੋਰਸ ਕਿਤੇ ਢਿੱਲੀ ਨਹੀਂ ਬੈਠੀ। ਰਾਤ ਦਿਨ ਅਸੀਂ ਲੱਗੇ ਇਸ ਗੱਲ ਦੇ ਵਿੱਚ, ਪਰ ਨਿੱਕੀ ਨਿੱਕੀ ਗੱਲ ਤੋਂ ਜਿਹੜੀ ਇਹ ਫਾਇਰਿੰਗ ਵਗੈਰਾ ਹੁੰਦੀ ਹੈ, ਇਹ ਹੈ ਬਹੁਤ ਮਾੜੀ ਹੈ, ਪਰ ਇਹਨੂੰ ਅਸੀਂ ਖਤਮ ਕਰ ਦਾਂਗੇ ਜਲਦੀ, ਤੁਸੀਂ ਦੇਖਿਓ ਕੀ ਬਣਦਾ।
ਕੇਜਰੀਵਾਲ ਸਾਹਿਬ ਨੇ ਤਰਨਤਾਰਨ 'ਚ ਵੀ ਕਿਹਾ ਸੀ ਗੈਂਗਸਟਰ ਨੂੰ ਕਿ ਜੇਕਰ ਉਹ ਅ, ਜੇਕਰ ਪਾਰਟੀ ਜਿੱਤਦੀ ਹੈ ਤੇ ਉਹਨਾਂ ਨੂੰ ਛੱਡਣਾ ਪਏਗਾ। ਕੀ ਲੱਗਦਾ ਕਿ punjab ਛੱਡਣ ਵਾਸਤੇ ਵੀ ਕੋਈ ਨਾ ਕੋਈ ਵੱਡੀ ਮੁਹਿੰਮ ਚਲਾਉਣ ਦੀ ਜ਼ਰੂਰਤ ਹੈ?
ਬਿਲਕੁਲ ਚਲਾਵਾਂਗੇ। ਵੇਖੋ, ਅਸੀਂ ਨਸ਼ਿਆਂ ਦੇ ਖਿਲਾਫ ਕਿੱਡੀ ਵੱਡੀ ਮੁਹਿੰਮ ਜਿਹੜੀ ਚਲਾਈ ਮਾਨ ਸਾਹਿਬ ਦੀ ਸਰਕਾਰ ਨੇ, ਹੁਣ ਇਹਨਾਂ ਦੇ ਖਿਲਾਫ ਵੀ ਚਲਾਵਾਂਗੇ। ਇਹਨਾਂ ਦੇ ਖਿਲਾਫ ਪਹਿਲਾਂ ਹੀ ਚਲਾ ਰਹੇ ਸੀ, ਪਹਿਲਾਂ ਹੀ ਬਹੁਤ ਸਾਰੇ ਗੈਂਗਸਟਰਾਂ ਨੂੰ ਫੜ ਫੜ ਕੇ ਜੇਲ੍ਹਾਂ 'ਚ ਸੁੱਟਿਆ। ਜਿਹੜੇ ਰਹਿ ਗਏ ਆ, ਇਹਨਾਂ ਨੂੰ ਵੀ ਸੁੱਟਾਂਗੇ। ਉਹ ਤਾਂ ਸੀਐਮ ਸਾਹਿਬ ਨੇ ਕਈ ਵਾਰ ਕਿਹਾ, ਉਸ ਦਿਨ ਕੇਜਰੀਵਾਲ ਸਾਹਿਬ ਨੇ ਵੀ ਕਿਹਾ ਕਿ ਤੁਸੀਂ ਜਾਂ ਤਾਂ punjab ਛੱਡ ਜਾਓ ਤੇ ਜਾਂ ਇੱਧਰ ਮੁੱਖ ਧਾਰਾ 'ਚ ਆ ਜਾਓ, ਨਹੀਂ ਤੇ ਤੁਹਾਡਾ ਕੋਈ ਬਚਾਅ ਨਹੀਂ। ਉਹ ਬਚਾਅ ਹੋਏਗਾ ਵੀ ਨਹੀਂ। ਤੁਸੀਂ ਦੇਖੀ ਜਾਓ, ਹਰ ਕੇਸ ਦਾ ਰਿਜ਼ਲਟ ਜਿਹੜਾ ਤੁਹਾਡੇ ਸਾਹਮਣੇ ਆ ਜਾਊਗਾ, ਕੱਲ ਤੱਕ ਹੀ ਆ ਜਾਊਗਾ। ਤੁਸੀਂ ਦੇਖਿਓ, ਤੁਹਾਨੂੰ ਪਤਾ ਲੱਗ ਜਾਊਗਾ ਵੀ ਕੀ ਹੁੰਦਾ।
ਪਰਿਵਾਰ ਦੀ ਕੀ ਮੰਗ ਹੈ ਜੀ? ਪਰਿਵਾਰ ਨੇ ਕੀ ਮੰਗ ਕੀਤੀ?
ਨਹੀਂ, ਪਰਿਵਾਰ ਨੇ ਤਾਂ ਇਹੀ ਮੰਗ ਕੀਤੀ ਆ ਕਿ ਜਿਹੜੀ ਸਜ਼ਾ ਆ ਉਹ ਮਿਲਣੀ ਚਾਹੀਦੀ ਹੈ ਜਿਹੜੇ ਬੰਦੇ ਨੇ ਇਹ ਕੰਮ ਕੀਤਾ। ਪਰ ਬੜਾ ਇਮਾਨਦਾਰ ਪਰਿਵਾਰ ਹੈ, ਉਹਨਾਂ ਨੇ ਨਾਲ ਇਹ ਦੱਸ ਵੀ ਦਿੱਤਾ ਕਿ ਸਾਡੀ ਪਰਿਵਾਰਕ ਝਗੜੇ ਕਰਕੇ ਹੋਇਆ। ਪਰ ਕੁਛ ਵੀ ਆ, ਪਰਿਵਾਰ ਦੀ ਮੰਗ ਇਹ ਆ ਕਿ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਔਰ ਅਸੀਂ ਸਜ਼ਾ ਜਿਹੜੀ ਆ ਉਹਨਾਂ ਨੂੰ ਦਵਾਂਗੇ, ਭਾਵੇਂ ਜੋ ਮਰਜ਼ੀ ਹੋ ਜਾਏ। ਸਲਾਖਾਂ ਦੇ ਪਿੱਛੇ ਜਿਹੜੇ ਬੰਦਿਆਂ ਨੇ ਹਮਲਾ ਕੀਤਾ, ਜਿਹੜੇ ਬੰਦਿਆਂ ਨੇ ਕਤਲ ਕੀਤਾ, ਉਹਨਾਂ ਨੂੰ ਜ਼ਰੂਰ ਜਿਹੜਾ ਸੁੱਟਾਂਗੇ।
ਧਾਲੀਵਾਲ ਸਾਹਿਬ, ਬੰਗਿਆਂ ਦੇ ਵਿੱਚ ਵੀ ਜਿਸ ਤਰ੍ਹਾਂ ਨੌਜਵਾਨ ਦਾ ਕਤਲ ਹੋਇਆ ਜੀ, ਕੱਲ੍ਹ ਸ਼ਿਵ ਸੈਨਾ ਜਿਹੜਾ ਆਗੂ ਉਹਦੇ ਮੁੰਡੇ ਦਾ ਵੀ ਇਸ ਤਰ੍ਹਾਂ ਹੀ।
ਤੇ ਪਿਛਲੇ ਦੋ ਦਿਨ ਤੋਂ ਹੋਈ ਆ ਇਦਾਂ ਦੀ ਘਟਨਾ, ਪਰ ਅਸੀਂ ਹਰ ਘਟਨਾ ਨੂੰ ਬਹੁਤ ਸੀਰੀਅਸ ਲਿਆ ਔਰ ਅਸੀਂ ਕਿਸੇ ਨੂੰ ਵੀ punjab ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਖਰਾਬ ਕਰਨ ਦੀ ਇਜਾਜ਼ਤ ਨਹੀਂ ਦੇਵਾਂਗੇ।
ਜੀ।
ਔਰ ਜਿੱਦਾਂ ਦੀ ਮਰਜ਼ੀ ਸਾਨੂੰ ਲੜਾਈ ਲੜਨੀ ਪਏ, ਜੋ ਮਰਜ਼ੀ ਕਰਨਾ ਪਏ, punjab ਦੇ ਹਰ ਸ਼ਹਿਰੀ ਦੀ ਜਾਨ ਮਾਲ ਦੀ ਰਾਖੀ ਕਰਨਾ ਸਾਡੀ ਡਿਊਟੀ ਆ, ਸਾਡੀ ਸਰਕਾਰ ਦੀ ਡਿਊਟੀ ਆ, ਮਾਨ ਸਾਹਿਬ ਦੀ ਸਰਕਾਰ ਦੀ ਡਿਊਟੀ ਆ। ਉਹ ਡਿਊਟੀ ਅਸੀਂ ਕਰਾਂਗੇ। ਔਰ ਜਿਹੜਾ ਵੀ ਬੰਦਾ, ਜਿਹੜਾ ਗੁੰਡਾ ਅਨਸਰ, ਗੈਂਗਸਟਰ, ਕੋਈ ਅਵਾਰਾਗਰਦ ਜਿਹੜਾ punjab 'ਚ ਇੱਦਾਂ ਦੀ ਕਾਰਵਾਈ ਕਰੂਗਾ, ਸਰ ਉਹਦੇ ਖਿਲਾਫ ਸਖਤ ਡਟ ਕੇ ਕਾਰਵਾਈ ਕਰਾਂਗੇ।